ਪਹਿਲੀ ਗੱਲ, ਦੋ ਹਜ਼ਾਰ ਤੇਰਾਂ ਦਾ ਜਿਹੜਾ ਜ਼ਮੀਨ ਸਰਕਾਰ ਵੱਲੋਂ ਲਈ ਜਾਣੀ ਹੈ, ਉਹਦੇ ਉੱਤੇ ਕਾਨੂੰਨ ਬਣਿਆ ਹੋਇਆ, ਉਹਦੀ ਇਹਨੂੰ ਅਸੀਂ ਕਹਿੰਦੇ ਆ ਵੀ ਉਹਦਾ ਪ੍ਰਭਾਵ ਕੀ ਪਏਗਾ ਲੋਕਾਂ ਤੇ, ਇੰਪੈਕਟ ਸਟੱਡੀ ਅੰਗਰੇਜ਼ੀ ਵਾਲੇ ਕਹਿੰਦੇ ਨੇ, ਇਹਦਾ ਲੋਕਾਂ ਤੇ ਪ੍ਰਭਾਵ ਕੀ ਪਏਗਾ ਪੂਰਿਆਂ ਤੇ। ਹੁਣ ਪਹਿਲਾਂ ਵੀ ਇਹਨਾਂ ਨੇ ਇਹੀ ਲਿਆਂਦਾ ਸੀ ਵੀ ਜ਼ਮੀਨ ਕਿਸਾਨ ਦੀ ਆ, ਕਿਸਾਨ ਨੂੰ ਪੈਸੇ ਦੇ ਦਿਓ, ਬਾਕੀ ਜਿਹੜੇ ਮਜ਼ਦੂਰ ਉਹ ਤੇ ਜਿਉਂਦੇ ਨੇ, ਜ਼ਮੀਨ ਦੇ ਉੱਤੇ ਸਾਰੇ ਗੁਜ਼ਾਰਾ ਕਰਦੇ ਨੇ। ਬਾਬੇ ਨੇ ਕਿਹਾ, ਪਹਿਲੋਂ ਦੇਤਾ ਰਿਜ਼ਕ ਸਮਾਹਾ, ਪਾਛੇ ਦੇਤਾ ਜੰਤ ਪਾਹਾ। ਉਹ ਰਿਜ਼ਕ ਹੈ ਉਹਨਾਂ ਸਾਰਿਆਂ ਦਾ ਹੀ, ਜ਼ਰੂਰੀ ਨਹੀਂ ਵੀ ਇਕੱਲੇ ਜ਼ਮੀਨ ਮਾਲਕ ਦਾ ਹੈ। ਉੱਥੇ ਕਈ ਦੁਕਾਨਾਂ ਹੋਣਗੀਆਂ, ਉੱਥੇ ਦਿਹਾੜੀ ਕਰਨ ਵਾਲੇ ਹੋਣਗੇ, ਉੱਥੇ ਕੋਈ ਸੇਪੀ ਕਰਨ ਵਾਲੇ ਹੋਣਗੇ, ਉਹਨਾਂ ਸਾਰਿਆਂ ਦਾ ਹੀ ਉਸ ਜ਼ਮੀਨ ਤੇ ਗੁਜ਼ਾਰਾ ਹੈ। ਜਦੋਂ ਪਿੰਡ ਉੱਜੜ ਗਿਆ, ਮੰਨ ਲਓ ਕਿਸਾਨਾਂ ਨੂੰ ਤਾਂ ਪੈਸਾ ਮਿਲ ਗਿਆ, ਜਿਵੇਂ ਮਰਜ਼ੀ ਮਿਲ ਗਿਆ, ਬਾਕੀ ਕਿੱਥੇ ਜਾਣ? ਬਾਕੀਆਂ ਦਾ ਕੋਈ ਵਸੇਬਾ ਨਹੀਂ ਹੋਣਾ ਚਾਹੀਦਾ। ਸੋ ਇੱਕ ਤਾਂ ਵੱਡੀ ਗੱਲ ਇਹ ਹੈ, ਇਹਨੂੰ ਇਹ ਸਮਝਣ ਦੀ ਬਜਾਏ ਕਿਸਾਨੀ ਲੀਡਰਸ਼ਿਪ ਵੀ ਇਸ ਗੱਲ ਦੇ ਉੱਤੇ ਕੁਛ ਹੱਦ ਤੱਕ ਕੁਛ ਹਿੱਸਾ ਉਹਦਾ ਨਹੀਂ ਸਮਝਿਆ। ਵੈਸੇ ਕਿਸਾਨੀ ਲੀਡਰਸ਼ਿਪ ਇਸ ਗੱਲ ਤੇ ਚੇਤਨ ਹੈ ਤੇ ਬਈ ਇਹ ਜਿਹੜਾ ਕੱਲਾ ਲੈਂਡ ਪੂਲਿੰਗ ਦਾ ਸਵਾਲ ਨਹੀਂ ਹੈ। ਤੁਸੀਂ ਕਹਿਤਾ ਵੀ ਅਸੀਂ ਲੈਂਡ ਲੈ ਲਈ ਜੀ, ਅਸੀਂ ਤੁਹਾਨੂੰ ਹਜ਼ਾਰ ਏਕੜ ਦਾ, ਹਜ਼ਾਰ ਗਜ ਦਾ ਇੱਕ ਏਕੜ ਦੇ ਪਿੱਛੇ ਦੇ ਦਾਂਗੇ ਪਲਾਟ ਤੇ ਰੈਜ਼ੀਡੈਂਸ਼ੀਅਲ, ਤੇ ਦੋ ਸੌ ਗਜ ਦੇ ਦਾਂਗੇ ਅਸੀਂ ਤੁਹਾਨੂੰ ਕਮਰਸ਼ੀਅਲ। ਇਹ ਕਹਿਤਾ ਤੁਸੀਂ ਤੁਸੀਂ ਕਹਿਤਾ ਵੀ ਜੇ ਨੌ ਏਕੜ ਦਾ ਪਲਾਟ ਹੈ ਤਾਂ ਤਿੰਨ ਏਕੜ ਦੇ ਦਾਂਗੇ, ਜੇ ਪੰਜਾਹ ਏਕੜ ਦਾ ਤਾਂ ਤੀਹ ਏਕੜ ਤੁਹਾਨੂੰ ਹਾਊਸਿੰਗ ਡਿਵੈਲਪਮੈਂਟ ਵਾਸਤੇ ਦੇ ਦਾਂਗੇ। ਤੁਸੀਂ ਕਹਿਤਾ ਵੀ ਜੇ ਅਸੀਂ ਆਪਣਾ ਸੜਕਾਂ ਵਾਸਤੇ ਲੈ ਰਹੇ ਹਾਂ ਤਾਂ ਵੀ ਅਸੀਂ ਹਜ਼ਾਰ ਜਿਹੜੀ ਗਜ ਆ ਉਹ ਦੇ ਦਾਂਗੇ ਪ੍ਰਤੀ ਏਕੜ ਤੇ ਦੋ ਸੌ ਗਜ। ਜੇ ਤੁਸੀਂ ਕਹਿੰਦੇ ਹੋ ਦੋ ਸੌ ਕਮਰਸ਼ੀਅਲ ਵਾਸਤੇ, ਜੇ ਤੁਸੀਂ ਕਹਿੰਦੇ ਹੋ ਅਸੀਂ ਇੰਸਟੀਟਿਊਸ਼ਨਲ ਏਰੀਆ ਵਾਸਤੇ ਲਵਾਂਗੇ ਤਾਂ ਤੁਸੀਂ ਕਹਿਤਾ ਵੀ ਅਸੀਂ ਉਹਦੇ 'ਚ ਚੌਦਾਂ ਸੌ ਗਜ ਦੇ ਦਾਂਗੇ। ਜੇ ਤੁਸੀਂ ਕਹਿਤਾ ਅਸੀਂ ਕਿਸੇ ਹੋਰ ਉਦੇਸ਼ ਲਈ ਲਵਾਂਗੇ, ਉੱਥੇ ਵੀ ਤੁਸੀਂ ਚੌਦਾਂ ਸੌ ਗਜ ਕਹਿਤੀ। ਪਰ ਸਵਾਲ ਇਹ ਹੈ ਕਿ ਜਿਹੜੀ ਤੁਸੀਂ ਇਹ ਜ਼ਮੀਨ ਲਓਗੇ, ਕੀ ਇਹ ਦੋ ਹਜ਼ਾਰ ਤੇਰਾਂ ਦੇ ਕਾਨੂੰਨ ਮੁਤਾਬਕ ਇਹਦੀ ਇਹਦਾ ਪ੍ਰਭਾਵ ਕੀ ਪਏਗਾ ਇਸ ਜ਼ਮੀਨ ਦਾ, ਜਦ ਤੁਸੀਂ ਲੈ ਲਈ ਕਿਸਾਨ ਤੋਂ ਖੋਹ ਲਈ, ਉਹਦੇ ਨਾਲ ਸਹਿਮਤੀ ਨਾਲ ਲੈ ਲਈ, ਮੁੱਲ ਲੈ ਲਈ, ਠੇਕੇ ਤੇ ਲੈ ਲਈ, ਇਹ ਕਰਨ ਦੀ ਲੈ ਲਈ। ਪਹਿਲਾ ਸਵਾਲ ਇਹ ਹੈ ਵੀ ਕੀ ਤੁਸੀਂ ਉਹ ਕਰਿਆ? ਉਹ ਪੰਜਾਬ ਸਰਕਾਰ ਬਿਲਕੁਲ ਨਹੀਂ ਕਰ ਰਹੀ। ਵੱਡਾ ਸਵਾਲ ਇਹ ਹੈ, ਉਹਦਾ ਪ੍ਰਭਾਵ ਉੱਥੇ ਹੀ ਨਹੀਂ ਪੈਣਾ, ਉਹਦਾ ਪ੍ਰਭਾਵ ਆਲੇ ਦੁਆਲੇ ਤੇ ਪੈਣਾ। ਇੱਕ ਤਾਂ ਇਹਨੂੰ ਸਾਨੂੰ ਸਮਝਣਾ ਪਏਗਾ, ਜਿੰਨਾ ਚਿਰ ਇਹ ਨਹੀਂ ਕਰਦੇ ਤਾਂ ਇਹ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਾਲ ਰਹੇ ਨੇ। ਇੰਪੈਕਟ ਸਟੱਡੀ ਕਹਿੰਦੀ ਹੈ ਵੀ ਸਾਰਿਆਂ ਦਾ ਧਿਆਨ ਰੱਖਣਾ ਤੁਸੀਂ, ਸਾਰਿਆਂ ਨੂੰ ਦੇਖਣਾ। ਇਸ ਤੋਂ ਅੱਗੇ ਕੀ ਹੈ, ਜਿਵੇਂ ਪਿੱਛੇ ਰੌਲਾ ਪਿਆ ਸੀ, ਜ਼ਮੀਨ ਕਿਸੇ ਪਿੰਡ ਦੀ ਸਾਰੀ ਲੈ ਲਈ ਮੰਨ ਲਓ, ਉੱਥੇ ਜਿਹੜੇ ਪੈਸੇ ਨੇ, ਉੱਥੇ ਜਿਹੜੀਆਂ ਕੱਸੀਆਂ ਨੇ, ਉੱਥੇ ਜਿਹੜੇ ਸੂਏ ਨੇ, ਉੱਥੇ ਜਿਹੜੀਆਂ ਸੜਕਾਂ ਨੇ, ਉਹ ਸਾਂਝੀ ਜਗ੍ਹਾ ਨੂੰ ਦੋ ਨੰਬਰ 'ਚ ਹੀ ਵੇਚ ਦਿੰਦੇ ਨੇ। ਆ ਕੁਲਦੀਪ ਧਾਲੀਵਾਲ ਦਾ ਇਹੀ ਝਗੜਾ ਪਿਆ ਹੋਇਆ ਸੀ।
ਸੋ ਜਿਹੜੀ ਉਹ ਸਾਂਝੀ ਜਗ੍ਹਾ ਉਹਦਾ ਕੀ ਹੋਊਗਾ, ਉਹਨੂੰ ਕੌਣ ਸਾਂਭੇਗਾ, ਉਹਦਾ ਪਿੰਡ ਨੂੰ ਸਾਂਝਾ ਪੈਸਾ ਕਿਵੇਂ ਦਿਓਗੇ?
ਜੀ
ਜਿਹੜਾ ਪਿੰਡ ਹੈ ਉਹਦਾ ਉਹ ਅਰਥਚਾਰਾ ਹੈ। ਇਸ ਤੋਂ ਅੱਗੇ ਦੂਜਾ ਹਿੱਸਾ ਇਹਦਾ, ਦੂਜਾ ਹਿੱਸਾ ਇਹ ਹੈ ਵੀ ਤੁਸੀਂ ਪਹਿਲਾਂ ਜੇ ਮੈਂ ਪਿੰਡਾਂ ਦੇ ਲੋਕਾਂ ਤੇ ਪ੍ਰਭਾਵ ਕਰਦਾ, ਫਿਰ ਮੈਂ ਪੰਜਾਬ ਦੇ ਪੂਰੇ ਤੇ ਪ੍ਰਭਾਵ ਦੀ ਗੱਲ ਕਰਾਂਗਾ। ਦੂਜਾ ਹਿੱਸਾ ਇਹਦੇ ਵਿੱਚ ਇਹ ਹੈ ਕਿ ਤੁਸੀਂ ਜ਼ਮੀਨ ਲੈ ਲਈ, ਉਹਦੀ ਜ਼ਮੀਨ ਤਾਂ ਪੁਸ਼ਤਾਂ ਦੇ ਵਾਸਤੇ ਹੈ। ਅੱਜ ਉਹਨੂੰ ਤੁਸੀਂ ਦੇ ਵੀ ਦਿੱਤੇ ਪੈਸੇ, ਅੱਜ ਉਹਨੂੰ ਪਲਾਟ ਵੀ ਦਿੱਤਾ, ਉਹਦੀ ਸਾਰੀਆਂ ਆਉਣ ਵਾਲੀਆਂ ਪੀੜ੍ਹੀਆਂ ਕਿਵੇਂ ਕਮਾਈ ਕਰਨਗੀਆਂ? ਪਹਿਲਾਂ ਉਹਨਾਂ ਦੀਆਂ ਪੀੜ੍ਹੀਆਂ ਨੂੰ ਤੁਸੀਂ ਤਾਂ ਰੁਜ਼ਗਾਰ ਦੇ ਨਹੀਂ ਰਹੇ, ਉਹਨਾਂ ਦਾ ਆਪਣਾ ਉੱਥੇ ਰੁਜ਼ਗਾਰ ਚੱਲਦਾ। ਹੁਣ ਉਹਨਾਂ ਦੀਆਂ ਪੀੜ੍ਹੀਆਂ ਨੂੰ ਤੁਸੀਂ ਰੁਜ਼ਗਾਰ ਕਿਵੇਂ ਦਿਓਗੇ? ਇਹ ਦੂਜਾ ਸਵਾਲ ਹੈ। ਤੀਜਾ ਸਵਾਲ ਇਹ ਹੈ ਵੀ ਇਹ ਲੈਂਡ ਪੂਲਿੰਗ ਉਸੇ ਤਰ੍ਹਾਂ ਦਾ ਤਰੀਕਾ ਹੈ ਜਿਸ ਤਰ੍ਹਾਂ ਦਾ ਇਹ ਕਹਿਣਾ ਵੀ ਕਿਸਾਨ ਆਪਦੀ ਜਿਹੜੀ ਕਣਕ ਆ ਨਾ ਉੱਥੇ ਕਿੱਲੋ ਕਿੱਲੋ ਕਰਕੇ ਵੇਚ ਦਿਆ ਕਰੇ, ਆਟਾ ਪੀਹ ਕੇ ਵੇਚ ਦਿਆ ਕਰੇ। ਮਤਲਬ ਕਿਸਾਨਾਂ ਨੂੰ ਮਤਲਬ ਤੁਸੀਂ ਦੁਕਾਨਦਾਰ ਥੋੜ੍ਹਾ ਫੇਰੀ ਲਾ ਕੇ ਵੇਚਣ ਵਾਲੇ ਬਣਾ ਦਿਓ, ਇਹ ਇਹਦੇ ਸੰਭਵ ਨਹੀਂ ਆ। ਕਿਸਾਨ ਨੇ ਤਾਂ ਸਾਰਾ ਉਹਨੂੰ ਇਕੱਠਾ ਚਾਹੀਦਾ ਹੁੰਦਾ। ਸੋ ਇਹ ਜਿਹੜੇ ਉਹਨੂੰ ਪਲਾਟ ਮਿਲ ਜਾਣਗੇ, ਮੰਨ ਗਿਆ ਪਲਾਟ ਲੈ, ਉਹਦੇ ਪਲਾਟ ਕੌਣ ਖਰੀਦੂਗਾ, ਕਿਵੇਂ ਵਿਕਣਗੇ, ਕੀ ਹੋਊਗਾ, ਕਿਵੇਂ ਕਰੂਗਾ, ਉਹਦੀ ਯੋਜਨਾਬੰਦੀ। ਇੱਥੇ ਆਉਂਦਾ ਤੁਹਾਡਾ ਗੱਲ ਜਿਹੜੀ ਤੁਸੀਂ ਕਿਹਾ ਵੀ ਲੈਂਡ ਦੀ ਸਮਝ ਨਹੀਂ, ਲੈਂਡ ਦੀ ਉਹਨੂੰ ਸਮਝ ਆ ਵੀ ਜਾਵੇ, ਉਹ ਜਿਹੜਾ ਵਪਾਰ ਹੈ ਉਹਦਾ ਉਹ ਕੀ ਕਰੇ?
ਜੀ
ਉਹਦਾ ਵਪਾਰ ਕਦੇ ਕਰੇ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਵੀ ਕਿਹੜਾ ਵਪਾਰੀ ਉਹਦੇ ਨਾਲ ਠੱਗੀ ਮਾਰ ਜੂ। ਹੁਣ ਵੀ ਉਹਦੇ ਨਾਲ ਠੱਗੀਆਂ ਵੱਜਦੀਆਂ ਨੇ, ਫਿਰ ਤਾਂ ਵੱਡੀਆਂ ਵੱਜ ਜਾਣਗੀਆਂ। ਸੋ ਇਹ ਵੀ ਇੱਕ ਵੱਡਾ ਸਵਾਲ ਖੜਾ ਕਰਿਆ ਵੀ ਅਸੀਂ ਜੀ ਲੈਂਡ ਪੂਲਿੰਗ ਕਰ ਰਹੇ ਹਾਂ, ਇਹ ਸਭ ਦਿਖਾਵੇਬਾਜ਼ੀਆਂ ਕਰ ਰਹੇ ਨੇ। ਹੁਣ ਇਸ ਤੋਂ ਅੱਗੇ ਮੈਂ ਆਉਣਾ, ਇਸ ਤੋਂ ਅੱਗੇ ਮੈਂ ਇਹ ਆਉਣਾ ਵੀ ਉਹਦੀ ਪੁਸ਼ਤਾਂ ਦੀ ਖੋਲੀ, ਉਹਦਾ ਰੁਜ਼ਗਾਰ ਖੋਲਿਆ।
ਜੀ
ਇਸ ਤੋਂ ਅੱਗੇ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਤੁਸੀਂ ਕਹਿੰਦੇ ਹੋ ਅਸੀਂ ਵੱਡੇ ਵੱਡੇ ਸ਼ਹਿਰ ਮੈਗਾ ਸਿਟੀ ਵਸਾਉਣੇ ਨੇ। ਜਿਹੜੇ ਮੈਗਾ ਸਿਟੀ ਨੇ ਉਹਨਾਂ ਦੇ ਨਾਲ ਜਿਹੜਾ ਕੂੜਾ ਕਰਕਟ ਪੈਦਾ ਹੁੰਦਾ ਉਹਦਾ ਕੀ ਕਰੋਗੇ? ਪਹਿਲਾਂ ਹੀ ਸ਼ਹਿਰਾਂ ਦਾ ਕੂੜਾ ਕਰਕਟ ਬਹੁਤ ਜ਼ਿਆਦਾ ਹੈ। ਤੁਸੀਂ ਭਗਤਾਂ ਵਾਲਾ ਡੰਪ, ਬਰਿਆਣਾ ਡੰਪ, ਤੁਸੀਂ ਪਿੱਪਲਾਂ ਵਾਲਾ ਡੰਪ, ਤੁਸੀਂ ਦੁੱਗਰੀ ਦਾ ਡੰਪ, ਤੁਸੀਂ ਇੱਥੇ ਡੱਡੂ ਮਾਜਰੇ ਦਾ, ਤੁਸੀਂ ਜਿੱਥੇ ਜਾ ਕੇ ਦੇਖਣਾ ਹੈ ਉੱਥੇ ਜਾ ਕੇ ਦੇਖ ਲਓ। ਰਾਏਪੁਰ ਦਾ ਡੰਪ ਲੁਧਿਆਣੇ 'ਚ, ਤੁਸੀਂ ਜਿਹੜੇ ਡੰਪ ਦੇਖਣੇ ਨੇ ਪਟਿਆਲੇ ਦੇ ਦੇਖ ਲਓ, ਤੁਸੀਂ ਬਠਿੰਡੇ ਦੇ ਦੇਖ ਲਓ। ਜਿਹੜਾ ਉਹ ਸੁੱਕਾ ਕੂੜਾ ਹੈ ਪੰਜਾਬ ਦੇ ਵਿੱਚ, ਸੁੱਕਾ ਕੂੜਾ ਇੱਕ ਸਾਲ 'ਚ ਗਿਆਰਾਂ ਲੱਖ ਸੱਤ ਹਜ਼ਾਰ ਤਿੰਨ ਸੌ ਤੀਹ ਮੀਟ੍ਰਿਕ ਟਨ ਇਕੱਠਾ ਹੁੰਦਾ ਹੈ, ਗਿਆਰਾਂ ਲੱਖ ਮੀਟ੍ਰਿਕ ਟਨ। ਉਹ 'ਚੋਂ ਉਹਦਾ ਨਿਪਟਾਰਾ ਸਿਰਫ ਚਾਰ ਲੱਖ ਸਤੱਤਰ ਹਜ਼ਾਰ ਦਾ ਹੁੰਦਾ, ਯਾਨੀ ਕਿ ਚਾਲੀ ਪਰਸੈਂਟ ਕਹਿ ਲਓ। ਚਾਲੀ ਪਰਸੈਂਟ ਕੂੜੇ ਦਾ ਨਿਪਟਾਰਾ ਹੁੰਦਾ ਸੁੱਕੇ ਦਾ, ਬਾਕੀ ਸੱਠ ਪਰਸੈਂਟ ਕੂੜਾ ਤਾਂ ਐਂ ਖਿੰਡਦਾ ਉੱਥੇ, ਢੇਰ ਲੱਗੇ ਪਏ ਨੇ, ਉੱਥੇ ਰਹਿਣਾ ਔਖਾ ਹੈ, ਉੱਥੇ ਬੋ ਮਾਰਦੀ ਹੈ।
ਜੀ
ਇਹ ਇੱਕ ਵੱਡਾ। ਇਸੇ ਤਰ੍ਹਾਂ ਹੀ ਜਿਹੜਾ ਦੂਜਾ ਹੈਗਾ ਖਤਰਨਾਕ ਜਿਹੜਾ ਕੂੜਾ ਕਰਕਟ ਹੈ, ਖਤਰਨਾਕ ਕੂੜਾ ਕਰਕਟ ਪੰਜਾਬ ਦੇ ਵਿੱਚ ਤਰਾਨਵੇਂ ਹਜ਼ਾਰ ਮੀਟ੍ਰਿਕ ਟਨ ਪੈਦਾ ਹੁੰਦਾ ਸਾਲ 'ਚ। ਉਹਦੇ ਚੋਂ ਜਿਹੜਾ ਉਪਚਾਰ ਕੀਤਾ ਜਾਂਦਾ ਉਹ ਸਿਰਫ ਉਨਤਾਲੀ ਹਜ਼ਾਰ ਅੱਠ ਸੌ ਤੇਰਾਂ, ਚਾਲੀ ਹਜ਼ਾਰ ਕਿਲੋ ਮਤਲਬ ਮੀਟ੍ਰਿਕ ਟਨ ਦਾ, ਉਹੀ ਫੇਰ ਹੋ ਗਿਆ ਚਾਲੀ ਬਿਆਲੀ ਪਰਸੈਂਟ ਹੀ। ਬਾਕੀ ਸੱਠ ਪਰਸੈਂਟ ਖਤਰਨਾਕ ਕੂੜਾ ਵੀ ਲੋਕਾਂ ਦੇ ਆਲੇ ਦੁਆਲੇ ਉੱਡਦਾ ਰਹਿੰਦਾ, ਔਰ ਉਹ ਬਹੁਤਾ ਜ਼ਿਆਦਾ ਪਿੰਡਾਂ ਦੇ ਖਾਤੇ ਪੈਂਦਾ, ਕਿਉਂਕਿ ਡੰਪ ਸਾਰੇ ਪੇਂਡੂ ਏਰੀਏ 'ਚ ਨੇ, ਕੰਪਨੀਆਂ ਨੂੰ ਠੇਕੇ ਦੇ ਰੱਖੇ ਨੇ, ਉਹ ਉਹਦੇ ਉੱਤੇ ਕੋਈ ਨਾ ਉਹਦਾ ਪ੍ਰਬੰਧ ਕਰਦੀ ਆ। ਹੁਣ ਆਪਾਂ ਪਾਣੀ ਜਿਹੜੇ ਫੈਕਟਰੀਆਂ ਲਾ ਕੇ ਕਰਦੇ ਨੇ, ਉਹਦਾ ਪਾਣੀ ਨੇ ਉਸਨੇ ਖਰਾਬ ਕਰਿਆ, ਦੋਸ਼ ਕਿਸਾਨਾਂ ਨੂੰ ਦਿੱਤਾ ਜਾਂਦਾ, ਪਾਣੀ ਖਿੱਚਿਆ ਵੀ ਉਹਨੇ ਜ਼ਿਆਦਾ, ਖਰਾਬ ਵੀ ਉਹਨੇ ਜ਼ਿਆਦਾ ਕਰਿਆ। ਸੋ ਇਹ ਜਿਹੜਾ ਅਸੀਂ ਕਹਿੰਦੇ ਹਾਂ, ਬਾਕੀ ਜਿਹੜੀ ਬਾਇਓ ਵੇਸਟ ਹੈ, ਯਾਨੀ ਕਿ ਕੋਈ ਪਸ਼ੂ, ਕੋਈ ਬੰਦੇ ਦੇ ਅੰਗ, ਕੋਈ ਹੋਰ, ਉਹਦਾ ਜ਼ਰੂਰ ਸਾਰੀ ਦਾ ਨਿਪਟਾਰਾ ਕਰਦੇ ਨੇ। ਉਹ ਜਿਹੜੀ ਹੈਗੀ ਹੈ ਉਹ ਤਕਰੀਬਨ ਪੰਜਾਬ ਦੇ ਵਿੱਚ ਤੇਰਾਂ ਕੁ ਹਜ਼ਾਰ, ਬਾਰਾਂ ਹਜ਼ਾਰ ਅੱਠ ਸੌ ਅਠਾਰਾਂ ਮੀਟ੍ਰਿਕ ਟਨ ਪੈਦਾ ਹੁੰਦੀ ਹੈ ਸਾਲ 'ਚ, ਤੇ ਉਹਦਾ ਨਿਪਟਾਰਾ ਕਰਦੇ ਨੇ। ਸੋ ਦੂਜਾ ਪੱਖ ਇਹਦਾ ਇਹ ਆ ਜਾਂਦਾ ਹੈ ਕਿ ਇਹਦੇ ਨਾਲ ਤੁਸੀਂ ਜਿਹੜਾ ਕੂੜਾ ਕਰਕਟ ਪੈਦਾ ਹੁੰਦਾ ਉਹਦਾ ਕੀ ਕਰੋਗੇ। ਤੀਜਾ ਇਹਦੇ ਵਿੱਚ ਆ ਜਾਂਦਾ ਹੈ, ਇਹਦੇ ਨਾਲ ਸੀਵਰੇਜ ਪੈਦਾ ਹੁੰਦਾ। ਸ਼ਹਿਰਾਂ 'ਚ ਤਾਂ ਲੋਕ ਟੱਟੀ ਉਹਦੇ ਜਾਂਦੇ ਨੇ, ਪਿੰਡਾਂ 'ਚ ਤਾਂ ਫਿਰ ਵੀ ਹੋਰ ਤਰੀਕੇ ਦਾ ਹੈ, ਉੱਥੇ ਥੋੜ੍ਹਾ ਹੁੰਦਾ ਹੈ, ਇੱਥੇ ਇਕੱਠਾ ਹੋ ਜਾਂਦਾ ਹੈ। ਉਹਦਾ ਫਿਰ ਜਾ ਕੇ ਉਹ ਸੀਵਰੇਜ ਟਰੀਟਮੈਂਟ ਪਲਾਂਟ ਇੱਥੇ ਲੁਧਿਆਣੇ ਲੱਗਿਆ ਹੋਇਆ S T P, sewerage treatment plant ਕਹਿੰਦੇ ਨੇ ਉਹਨੂੰ। ਉਹ ਚੱਲਦੇ ਖਾਲੀ ਚੱਲ ਰਿਹਾ ਸੀ, ਅਸੀਂ ਆਪ ਜਾ ਕੇ ਦੇਖ ਕੇ ਆਏ ਹਾਂ ਤਾਜਪੁਰ ਰੋਡ ਤੇ। ਉਹਦੇ ਨਾਲ ਜੋ ਬੋ ਮਾਰਨੀ ਹੈ, ਉਹਦੇ ਨਾਲ ਜਿੰਨਾ ਪਾਣੀ ਵੇਸਟ ਹੋਣਾ ਉਹਦਾ ਹਿਸਾਬ ਹੀ ਕੋਈ ਨਹੀਂ, ਉਹ ਕਿਉਂਕਿ ਪਾਣੀ ਸ਼ਹਿਰਾਂ 'ਚ ਜ਼ਿਆਦਾ ਵੇਸਟ ਹੁੰਦਾ ਉਸ ਤਰੀਕੇ ਨਾਲ। ਫਿਰ ਜੇ ਤੁਸੀਂ ਅਰਬਨਾਈਜੇਸ਼ਨ ਕਰੀਏ, ਪਹਿਲਾਂ ਹੀ ਪੰਜਾਬ ਦੇ ਵਿੱਚ ਚਾਲੀ ਪਰਸੈਂਟ ਆਬਾਦੀ ਤਕਰੀਬਨ ਪਿੰਡਾਂ 'ਚ ਰਹਿ ਰਹੀ ਹੈ, ਇਕਤਾਲੀ ਪਰਸੈਂਟ, ਤੇ ਹੁਣ ਤੁਸੀਂ ਪਿੰਡਾਂ ਦੇ ਵਿੱਚ ਲਿਆ, ਸ਼ਹਿਰਾਂ ਦੇ ਸੌਰੀ ਸ਼ਹਿਰਾਂ ਦੇ ਵਿੱਚ ਲਿਆ ਕੇ ਉਹਨੂੰ ਤੁਸੀਂ ਘਸਿਆਰਾ ਬਣਾ ਰਹੇ ਹੋ। ਉਹ ਜਿਹੜਾ ਮਾਲਕ ਸੀ ਉਹਨੂੰ ਤੁਸੀਂ ਘਸਿਆਰਾ ਬਣਾ ਰਹੇ ਹੋ, ਉਹਦਾ ਕੀ ਪ੍ਰਬੰਧ ਕਰੋਗੇ? ਉਹਦੇ ਵਾਸਤੇ ਘਰ ਕਿੱਥੇ ਦਿਓਗੇ? ਤੁਸੀਂ ਬਣਾ ਲਿਆ, ਉਹਦਾ ਰੁਜ਼ਗਾਰ ਕਿੱਥੇ ਕਿੱਥੇ ਉਹ ਰੁਜ਼ਗਾਰ ਕਰੂਗਾ? ਤੁਸੀਂ ਕਹੋਗੇ ਜੀ ਅਸੀਂ ਹਜ਼ਾਰ ਗਜ ਦਾ ਉਹਨੂੰ ਪਲਾਟ ਦਿੱਤਾ ਰਹਿਣ ਵਾਸਤੇ ਤੇ ਦੋ ਸੌ ਗਜ ਦਾ ਦਿੱਤਾ ਅਸੀਂ ਉਸਨੂੰ ਦੁਕਾਨ ਜਾਂ ਕੋਈ ਵੀ ਕਮਰਸ਼ੀਅਲ ਦਿੱਤਾ, ਮੰਨ ਲਿਆ ਉਹਨੂੰ ਦਿੱਤਾ, ਬਾਕੀ ਲੋਕਾਂ ਨੂੰ ਕਿੱਥੇ ਦਿਓਗੇ? ਜਿਹੜੇ ਉਹਦੇ ਉੱਤੇ ਨਿਰਭਰ ਸੀਗੇ, ਉੱਥੋਂ ਉੱਜੜ ਗਏ, ਉਹਨਾਂ ਦਾ ਵਸੇਬਾ ਕਿਵੇਂ ਕਰੋਗੇ? ਮੁੜ ਵਸੇਬਾ ਤਾਂ ਸਭ ਨੇ ਕਰਨਾ ਨਾ, ਤੁਸੀਂ ਪਿੰਡ ਉਜਾੜਿਆ। ਫਿਰ ਉਹਨੇ ਲੋਕਾਂ ਵਾਸਤੇ ਤੁਸੀਂ ਉੱਥੇ ਸ਼ਹਿਰ 'ਚ ਲਿਆਂਦਾ, ਅੱਜ ਉਹਨਾਂ ਦਾ ਆਪਦਾ ਪਿੰਡ ਦੇ ਵਿੱਚ ਪਾਣੀ ਦਾ ਹੋਰ ਦਾ ਥੋੜ੍ਹਾ ਮੋਟਾ ਪ੍ਰਬੰਧ ਹੈ, ਉਹ ਪ੍ਰਬੰਧ ਤੁਸੀਂ ਫਿਰ ਸ਼ਹਿਰਾਂ ਨੇ, ਸ਼ਹਿਰਾਂ ਦੇ ਵਿੱਚ ਫਿਰ ਉਹ ਮਹਿੰਗਾ, ਫਿਰ ਉਹ ਮੁੱਲ, ਉਹ ਉਹਦਾ ਕੰਮ ਗੜਬੜ, ਉਹਦੇ ਉੱਤੇ ਟੈਕਸ ਫਿਰ। ਸੋ ਇਹ ਜਿਹੜਾ ਤੌਰ ਤਰੀਕਾ ਇਹ ਹੈ ਕਿ ਬੰਦੇ ਨੂੰ ਆਪਦੇ ਅੱਡੇ ਤੋਂ ਉਖਾੜ ਦਿਓ। ਜਦ ਤੁਸੀਂ ਕਿਸੇ ਬੰਦੇ ਨੂੰ ਅੱਡਾ ਪੱਟ ਕੇ ਚਲਾ ਜਾਂਦਾ ਨਾ, ਉਦੋਂ ਉਹਨੂੰ ਪੁੱਛ ਕੇ ਦੇਖਣਾ ਚਾਹੀਦਾ। ਵਪਾਰੀਆਂ ਦਾ ਹਾਲ ਦੇਖਿਓ, ਅੱਜ ਤਾਂ ਬੜੇ ਗੱਲਾਂ ਕਰਦੇ ਨੇ ਇਹ, ਜਦ ਪੰਜਾਬ ਦੇ ਵਿੱਚ ਹੁਣ ਵੀ ਹਾਲਤ ਉਹੀ ਕਰੇ ਜਾ ਰਹੇ ਨੇ ਜੋ ਪਿਛਲੀਆਂ ਘਟਨਾਵਾਂ ਹੋਈਆਂ ਨੇ। ਜਦ ਪੰਜਾਬ ਦੇ ਵਿੱਚ ਗੁਰਜਿੰਦਰ ਇਕਿਆਸੀ ਬਿਆਸੀ ਦੀ ਗੱਲ ਸੀ ਤਾਂ ਲੋਕ ਇੱਥੋਂ ਆਪਦੇ ਪੱਠੇ ਛੱਡ ਕੇ, ਇੱਥੋਂ ਆਪਦੀ ਛੋਟੀ ਮੋਟੀ ਇੰਡਸਟਰੀ ਛੱਡ ਕੇ, ਵਪਾਰ ਛੱਡ ਕੇ ਹਰਿਆਣੇ ਚਲੇ ਗਏ।
ਆਹ ਅੰਬਾਲੇ 'ਚ, ਕੈਥਲ 'ਚ, ਟੋਹਾਣੇ 'ਚ, ਨਰਵਾਣੇ 'ਚ, ਹਿਸਾਰ 'ਚ ਜ਼ਮੀਨਾਂ ਦੇ ਭਾਅ ਬਹੁਤ ਜ਼ਿਆਦਾ ਵੱਧ ਗਏ। ਉੱਥੇ ਉਹਨਾਂ ਦੇ ਪੈਰ ਨਹੀਂ ਲੱਗੇ, ਜਦ ਇੱਥੇ ਮਾੜੀ ਮੋਟੀ ਸ਼ਾਂਤੀ ਹੋਈ ਮੁੜ ਕੇ ਇੱਥੇ ਉਹਨਾਂ ਨੂੰ ਆਉਣਾ ਪਿਆ। ਸੋ ਜੇ ਬੰਦੇ ਦਾ ਅੱਡਾ ਪੱਟਿਆ ਜਾਂਦਾ, ਦੂਜੀ ਅੱਡੇ 'ਚੋਂ ਕਿਵੇਂ ਜਮੇਗਾ, ਇਹ ਵੱਡਾ ਸਵਾਲ ਹੈ। ਇਹ ਸਵਾਲ ਸਰਕਾਰ ਨੇ ਕਹਿਤਾ ਤੁਹਾਨੂੰ ਪਲਾਟ ਦੇ ਦਾਂਗੇ, ਇਹਦੀ ਰੀਹੈਬਿਲਿਟੇਸ਼ਨ ਕਿੱਥੇ ਹੈ? ਪੈਸੇ ਉਹਨੇ ਖਾ ਤਾਂ ਨਹੀਂ ਲੈਣੇ, ਪੈਸੇ ਤਾਂ ਨੋਟਬੰਦੀ ਕਰ ਦੇਣਗੇ। ਹੁਣ ਹੀ ਰੌਲਾ ਪਿਆ ਪਿਆ ਵੀ ਪੰਜ ਸੌ ਦਾ ਨੋਟ ਬੰਦ ਹੋ ਰਿਹਾ। ਪੈਸੇ ਤਾਂ ਬੈਂਕਾਂ ਦੇ ਵਿੱਚ ਸ਼ਰਤਾਂ ਲਾ ਦਿੰਦੇ ਵੀ ਤੁਸੀਂ ਇੰਨਾ ਨਹੀਂ ਰੱਖ ਸਕਦੇ, ਤੁਸੀਂ ਆਹ ਨਹੀਂ ਘਟਾ ਸਕਦੇ, ਫਿਰ ਕਹਿਣਗੇ ਤੁਹਾਨੂੰ ਟੈਕਸ ਦਿਓ ਸਾਨੂੰ ਇੰਨਾ। ਇਹ ਜਿਹੜਾ ਵੱਡੀਆਂ ਗੱਲਾਂ ਨੇ ਉਹਦਾ ਕੀ ਕਰਨਗੇ? ਉਹਦੇ ਉੱਤੇ ਪਿੰਡ ਉਜਾੜਤਾ ਤੁਸੀਂ, ਜ਼ਮੀਨ ਲੈ ਲਈ, ਜਿਹੜੀ ਸੱਥ ਹੈ ਉੱਥੇ ਅਜੇ ਤਾਂ ਮੈਂ ਪਈਆਂ ਸੂਏ, ਕੱਸੀਆਂ, ਬੀਹੀਆਂ ਦੀ ਗੱਲ ਕਰੀ ਸੀ, ਜਿਹੜੀ ਉੱਥੇ ਸਾਂਝੀ ਜਗ੍ਹਾ ਹੈ, ਸ਼ਮਸ਼ਾਨ ਘਾਟ ਹੈ, ਟੋਭਾ ਹੈ, ਸੱਥ ਹੈ, ਥਾਈ ਹੈ, ਧਰਮਸ਼ਾਲਾ ਹੈ, ਉਹਦਾ ਕੀ ਕਰੋਗੇ? ਕਿਉਂਕਿ ਪਿੰਡ ਤਾਂ ਮੁੜ ਕੇ ਇਕੱਠਾ ਨਹੀਂ ਹੋਣਾ, ਸਾਰਿਆਂ ਨੇ ਇੱਕ ਜਗ੍ਹਾ ਤੇ ਜਾ ਕੇ ਨਹੀਂ ਨਾ ਬਹਿ ਜਾਣਾ,
ਹੂੰ ਜੀ।
ਉਹ ਸਾਰੇ ਕਾਸੇ ਦਾ ਕੀ ਕਰੋਗੇ? ਇਹ ਸਾਰੀ ਪਹਿਲੀ ਗੱਲ ਅਜੇ ਮੈਂ ਵਿਕਾਸ ਦੇ ਮਾਡਲ ਤੇ ਬਾਅਦ ਚ ਆਉਣਾ। ਇਹ ਗੁਰਜਿੰਦਰ, ਜੇ ਆਪਾਂ ਇਹ ਮੰਨ ਲਈਏ ਵੀ ਜਿਹੜਾ ਵਿਕਾਸ ਦਾ ਮਾੜਾ ਮਾਡਲ ਚੱਲ ਰਿਹਾ, ਜਿਹੜਾ ਬਿਲਕੁਲ ਖਰਾਬ ਹੈ, ਘਟੀਆ ਹੈ, ਉਹਦੇ ਵਿੱਚ ਵੀ ਜਿੰਨੀ ਸੋਘਮੀ ਦੀ ਲੋੜ ਹੈ, ਜਿੰਨੇ ਅਧਿਐਨ ਦੀ ਲੋੜ ਹੈ, ਜਿੰਨੀਆਂ ਪੇਸ਼ਬੰਦੀਆਂ ਦੀ ਲੋੜ ਹੈ, ਇਹ ਕੰਮ ਕਰਨ ਤੋਂ ਪਹਿਲਾਂ ਉਹ ਨਹੀਂ ਕਰੀਆਂ ਜਾ ਰਹੀਆਂ।